ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਇਹਦੀ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ।
ਹਾਂਜੀ ਭਾਜੀ।
ਅੱਜ ਇੱਕੋ ਹੀ ਗਾਂ ਜੇ?
ਇੱਕੋ ਗਾਂ ਭਾਜੀ, ਕੱਲ ਵਾਲਾ ਵੇਚਤਾ ਜੇ ਮਾਲ।
ਮੱਝ ਮੱਝ ਵੇਗੀ ਆ ਨਾ ਹੁਣ ਤੋਂ ਪਹਿਲਾਂ?
ਹਾਂ, ਮੱਝ ਇੱਕ ਵੇਗੀ ਹੈ ਤੇ ਇੱਕ ਕੱਲ ਦੇ ਦੋ ਤਿੰਨ ਡੰਗਰ ਪਾਏ ਹੋਏ ਅੱਗੇ।
ਠੀਕ ਹੈ, ਉਹ ਹੁਣ ਤੋਂ ਪਹਿਲਾਂ ਹੀ ਸੌਦਾ ਹੋ ਗਿਆ, ਵੇਗੀ ਆ।
ਹਾਂਜੀ ਭਾਜੀ।
ਤੇ
ਇਹ ਭਾਜੀ ਅੱਜ ਬਾਰਾਂ ਤੇਰਾਂ ਦਿਨ ਇਹਨੂੰ ਸੂਈ ਹੋਏ ਜੀ, ਮਗਰ ਇਹਦੇ ਵੱਛਾ ਜੀ।
ਅੱਛਾ, ਮਗਰ ਇਹਦੇ ਵੱਛਾ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਕਰ ਗਈ ਤਿਆਰ?
ਦੁੱਧ ਭਾਜੀ ਕਹਿਣ ਨੂੰ ਭਾਵੇਂ ਤੇਰਾਂ ਕਹਿ ਦਈਏ ਤੇ ਭਾਵੇਂ ਚੌਦਾਂ ਕਹਿ ਦਈਏ, ਬਾਰਾਂ ਲੀਟਰ ਨਾ ਦਵਾਂਗੇ।
ਅੱਛਾ ਅੱਛਾ, ਤਿਆਰ ਜਿਹੜਾ ਦਿਖਾ ਦਿਓ।
ਤਿਆਰ ਮਾੜਾ ਬੱਚਾ ਲਵਾ ਦਈਏ।
ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਆ। ਚਲੋ ਬੰਨਾ ਵੀਰ ਜੀ ਫਿਰ, ਪਸਮ ਗਈ ਆ ਜਿਹੜੀ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ
ਥਣ ਭਾਜੀ ਬੜੇ ਗੈਪ ਗੂਪ ਤੇ ਇਹਦੇ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਠੀਕ ਹੈ ਜੀ,
ਹਾਂਜੀ ਹਾਂਜੀ। ਆ ਵੇਲਾ ਪਸਮੀ ਪੂਰੀ ਜੀ।
ਖੋਲੋ ਫਿਰ ਤੋਰ ਦਈਏ।
ਦੁੱਧ ਭਾਜੀ ਨਿਕਲੂ ਤੇਰਾਂ ਕਿਲੋ ਹੀ, ਪਰ ਅਸੀਂ ਕਿਲੋ ਇੱਕ ਘੱਟ ਦੱਸਦੇ ਆ, ਕਿਉਂਕਿ ਜਾ ਕੇ ਭਾਜੀ ਜਾਣੀ ਸਾਡੇ ਕੋਲ ਵੀ, ਜੇ ਰਾਤੀ ਆਈ ਵੇਖ ਲਓ ਕਿਤਨਾ ਚਾਰੂ ਗਈ।
ਅੱਛਾ ਅੱਛਾ, ਹਾਂਜੀ ਹਾਂਜੀ,
ਇਧਰ ਕੋ ਪੱਠੇ ਸੁੱਟੇ ਕਿਤਨਾ ਡਈ ਖਾਣ। ਮੂੰਹ ਮਾ ਵਿਖਾ ਦੋ ਕਿੰਨਾ ਸੋਹਣਾ।
ਅੱਜ ਲੈ ਆਇਓ ਜੀ।
ਇਧਰ ਖਾਓ ਭਾਜੀ ਹੁਣ ਪਸਮੀ ਜੇ ਵੇਖੋ।
ਹਾਂ, ਦੇਖ ਸਕਦੇ ਪੂਰੇ ਪਸਮ ਗਈ ਆ ਚੰਗੀ ਤਰ੍ਹਾਂ।
ਹਾਂ, ਪੂਰੀ ਲੰਮੀ ਲੰਮੀ ਬਾਕੀ।
ਲੈ ਜਾਓ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ ਤੇ ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ। ਦੁੱਧ ਵੀ ਇਹਨਾਂ ਗਾਵਾਂ ਦਾ ਸੰਘਣਾ ਹੁੰਦਾ ਵਾ ਤੇ ਮੋਸਟਲੀ ਜਿਹੜਾ ਜ਼ਿਆਦਾਤਰ ਇਹਨਾਂ ਜਿਹੜਾ ਗਾਵਾਂ ਦਾ ਦੁੱਧ ਜਿਹੜਾ ਵਾ ਚਿੱਟੇ ਰੰਗ ਦਾ ਹੁੰਦਾ ਵਾ।
ਇਧਰ ਰੱਖੋ ਭਾਜੀ ਕਿੱਡੀ ਚਾਰੂ ਚਾਰੂ ਬੜੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਭਾਜੀ ਸੋਲਾਂ ਕਿਲੋ ਗਾਂ ਚਵਾ ਦੂਗੀ।
ਆ ਬਾਕੀ ਮਿਲਕ ਵੇਨ ਇਹਦੀ ਦੇਖ ਸਕਦੇ ਜੀ। ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਸੋਲਾਂ ਕਿਲੋ ਵਾਲੀ ਵੱਛੀ ਚਵਾ ਦੂਗੀ। ਵੱਛੀ ਦੀ ਨਾ ਕਿਸੇ ਵੀਰ ਨੇ ਸੇਵਾ ਨਹੀਂ ਕੀਤੀ, ਜਿਹੜੀ ਜਾਤ ਪਾਤ ਵੱਛੀ ਨਾ ਕਿ ਦਿਹਾੜੇ ਦਿੱਤੀ ਜੇ ਭਾਜੀ, ਇਹਦਾ ਦਿਹਾੜੇ ਵਾਲਿਆਂ ਸੇਵਾ ਨਹੀਂ ਕੀਤੀ ਵੀਰ ਨੇ।
ਅੱਛਾ। ਹਾਂਜੀ। ਅੱਛਾ।
ਹਾਂਜੀ ਹਾਂਜੀ। ਤੇ ਬਾਕੀ ਹੁਣ ਭਾਜੀ ਮੌਕੇ ਤੇ ਦੁੱਧ ਜਿਹੜਾ ਹੈਗਾ ਨਾ ਬਾਰਾਂ ਕਿਲੋ ਦੁੱਧ ਜੀ, ਛੇ ਸਾਢੇ ਛੇ ਕਿਲੋ ਇੱਕ ਟਾਈਮ ਦਾ ਦੁੱਧ ਹੈਗਾ।
ਤੇ ਮੁ ਅੱਛਾ। ਮੁੱਲ ਫਿਰ ਇਹਦਾ
ਮੁੱਲ ਭਾਜੀ ਦਾ ਛੋਟਾ ਜਿਹਾ ਕਰ ਦੇਣਾ, ਵੇਚਣ ਨੂੰ ਤੇ ਚਾਰ ਦਿਨ ਸਾਂਭ ਲਈਏ ਤੇ ਭਾਵੇਂ ਸੰਤਾਲੀ ਅਠਤਾਲੀ ਹਜ਼ਾਰ ਦੀ ਵੇਚ ਦਈਏ, ਤੇ ਮੁੱਲ ਭਾਵੇਂ ਚਾਲੀ ਬਤਾਲੀ ਹੁਣ ਕਰੀਏ, ਹਾਂ ਨਾ ਅਠੱਤੀ ਹਜ਼ਾਰ ਦੀ ਵੈੜ ਦੇਣੀ ਆ।
ਕਿੰਨਾ? ਅੱਛਾ। ਹਾਂਜੀ। ਕਰੀਏ ਹੋਰ ਮਾਨਤਾਨ।
ਤੁਸੀਂ ਦੱਸ ਦਿਓ ਫਿਰ ਭਾਜੀ। ਹਾਂਜੀ ਭਾਜੀ ਦੇ ਦਾਂਗੇ, ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਚੌਂਤੀ ਹਜ਼ਾਰ ਦੇ ਦਾਂਗੇ, ਤੇਤੀ ਹਜ਼ਾਰ ਦੀ ਭਾਜੀ ਹਾਂ ਨਾ ਵੱਛੀ ਦੇ ਦਾਂਗੇ।
ਛੱਤੀ ਦੇ ਦਈਏ? ਅੱਛਾ, ਚੌਂਤੀ ਹਜ਼ਾਰ ਦੇ। ਅੱਛਾ, ਤੇ ਹੁਣ ਬਾਰਾਂ ਲੀਟਰ ਤਿਆਰ ਹੈ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਭਾਜੀ ਦੋ ਤਿੰਨ ਕਿਲੋ ਵੱਧ ਜਾਣਾ ਵੱਛੀ ਨੂੰ।
ਅੱਛਾ, ਮਤਲਬ ਚੌਦਾਂ ਪੰਦਰਾਂ ਲੀਟਰ ਤੱਕ ਕਰ ਸਕਦੀ ਹੈ।
ਹਾਂ ਦਾ ਮਾਰਨਾ ਇਹਨੇ ਦੋ ਤਿੰਨ ਕਿਲੋ ਮਾਰੂਗੀ।
ਠੀਕ, ਜਿੱਥੇ ਜਾ ਕੇ ਟਿਕ ਗਈ ਤੇ ਇੰਨਾ ਕੁ ਕਰੀ ਜਾ।
ਹਾਂ ਤੁਹਾਨੂੰ ਪਤਾ ਅਸੀਂ ਰਾਤ ਵੇਚਦੀ ਇਹਨੂੰ ਕੀ ਪਾਤਾ ਜੀ।
ਬਾਕੀ ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਚਾਰੋਂ ਵੇਖੋ ਗੱਡੀ ਆਪਾਂ ਰੇਂਜ ਪੱਠੇ ਸੁੱਟੇ ਆ ਤੇ ਵੇਖੋ ਖਾਣ ਦੀ ਕਿਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਫੋਨ ਲਾਵੇ ਤੇਤੀ ਚ ਹੋ ਜਾਊਗਾ ਮਾਨਤਾਨ ਹਨਾ, ਥੋੜਾ ਪਤਾ ਕਰ ਦੋਗੇ ਹਨਾ।
ਕੋਈ ਗੱਲ ਨਹੀਂ, ਮਾਨਤਾਨ ਥੋੜਾ ਬਹੁਤਾ ਭਾਜੀ ਹੋਣਾ ਜੀ, ਕਿਉਂਕਿ ਆਪਾਂ ਵੀ ਭਾਅ ਭੂਣਾ ਚਲੋ ਲੱਲੀ ਆ। ਕਈ ਕਈ ਵੀਰਾਂ ਨੂੰ ਹੁੰਦਾ ਭਾਜੀ ਪਤਾ ਨਹੀਂ ਮੁੱਲ ਬੜਾ ਹਿਸਾਬ ਦਾ ਉਹਦਾ ਪਾਇਆ, ਪਤਾ ਨਹੀਂ ਕੀ ਗੱਲ ਆ।
ਹਾਂਜੀ ਹਾਂਜੀ
ਬਾਕੀ ਭਾਜੀ ਡੰਗਰ ਅਸੀਂ ਲੈਨੇ ਫੇਰ ਤੁਰ ਕੇ, ਇੱਕ ਤਾਂ ਲੈਣਾ ਹੁੰਦਾ ਤੁਹਾਨੂੰ ਪਤਾ, ਦੋ ਕਿਸੇ ਵੇਲੇ ਤਿੰਨ ਇਸ ਤਰ੍ਹਾਂ।
ਹਾਂਜੀ। ਠੀਕ ਹੈ,
ਹਾਂਜੀ ਹਾਂਜੀ। ਇੱਧਰ ਵਿਖਾ ਦਿਓ ਕਿਹੜੇ ਬਹਾਨਾ ਮੈਨੂੰ।
ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ ਤੇ ਵੇਖ ਕੇ ਖੜੋ ਜੀ।